ਜਾਣਕਾਰੀ ਬਾਜਰੇ ਬਾਰੇ, ਪਸ਼ੂਆਂ ਦਾ ਚਾਰਾ ਬਾਜਰਾ, ਗਰਮੀਆਂ ਦਾ ਚਾਰਾ ਇਹ, ਇਹਦੇ ਬਾਰੇ ਕੰਪਲੀਟ ਜਾਣਕਾਰੀ ਇਸ ਵੀਡੀਓ 'ਚ। ਕੰਪਲੀਟ ਨਹੀਂ, ਥੋੜ੍ਹੀ ਬਹੁਤੀ ਜਿੰਨੀ ਕੁ ਮੇਰੇ ਕੋਲ ਹੈਗੀ ਆ, ਉਹ ਮੈਂ ਤੁਹਾਨੂੰ ਇਹਦੇ ਬਾਰੇ ਜਾਣਕਾਰੀ ਦੱਸੂਗਾ ਵੀ ਬਾਜਰਾ ਕਿਹੋ ਜਿਹੀ ਫਸਲ ਆ, ਕਿੰਨਾ ਚਿਰ ਚੱਲਦੀ ਆ, ਕਿਸ ਤਰ੍ਹਾਂ ਦੀਆਂ ਕਿਸਮਾਂ ਹੁੰਦੀਆਂ ਇਹਦੀਆਂ ਅਤੇ ਕਿੰਨਾ ਕੁ ਪਾਣੀ ਲੈਂਦੀ ਹੈ, ਕਿੰਨੇ ਸਮੇਂ 'ਚ ਹੋ ਜਾਂਦੀ ਆ। ਇਨ ਇਹੋ ਜਿਹੀਆਂ ਗੱਲਾਂ ਬਾਤਾਂ ਇਸ ਵੀਡੀਓ ਦੇ ਵਿੱਚ ਹੋਣਗੀਆਂ। ਜਿਹੜੇ ਬੰਦੇ ਬਾਜਰੇ ਬਾਜਰੇ ਦੇ ਚਾਰੇ 'ਚ ਇੰਟਰਸਟਡ ਹੈਗੇ ਆ, ਉਹ ਇਹ ਵੀਡੀਓ ਦੇਖ ਸਕਦੇ ਆ, ਨਹੀਂ ਤਾਂ ਸਕਿਪ ਕਰ ਸਕਦੇ ਆ। ਅਤੇ ਗੱਲਬਾਤ ਸ਼ੁਰੂ ਕਰਦੇ ਹਾਂ ਆਪਾਂ। ਸਾਰਿਆਂ ਨਾਲੋਂ ਪਹਿਲਾਂ ਜਿਹੜਾ ਬਾਜਰਾ ਜੜ੍ਹਾਂ ਵਾਲਾ ਕਹਿ ਦਿੰਦੇ ਜਿਹਨੂੰ ਆਪਾਂ, ਜਿਹੜਾ ਗੰਨੇ ਵਾਂਗੂ ਲੱਗਦਾ, ਓੜੇ ਮਾਰ ਕੇ ਅਤੇ ਓੜਿਆਂ ਦੇ ਵਿੱਚ ਉਹਦਾ ਬੀਜ ਸਿੱਟਿਆ ਜਾਂਦਾ, ਜਿਵੇਂ ਗੰਨੇ ਦਾ ਬੀਜ ਸਿੱਟਿਆ ਜਾਂਦਾ ਨਾ, ਉਸ ਤਰੀਕੇ ਨਾਲ। ਇਹ ਜਿਹੜਾ ਬਾਜਰਾ ਇਹ ਅੱਠ ਨੌ ਲੌ ਦੇ ਜਾਂਦਾ, ਜੇ ਉਹਨੂੰ ਆਪਾਂ ਸਮੇਂ-ਸਮੇਂ 'ਤੇ ਪਾਣੀ ਲਾਉਂਦੇ ਰਹੀਏ, ਰੇਹ ਪਾਉਂਦੇ ਰਹੀਏ ਅਤੇ ਸਮੇਂ-ਸਮੇਂ 'ਤੇ ਇਹਦੀ ਕਟਾਈ ਹੁੰਦੀ ਜਾਵੇ, ਪੱਕੇ ਨਾ ਇਹ ਲਵਾ ਲਵਾ ਵੱਢਿਆ ਜਾਵੇ। ਇਹ ਬਾਜਰਾ ਪਸ਼ੂ ਖਾਂਦੇ ਵੀ ਚਾਹ ਕੇ ਆ, ਪਰ ਇਹ 'ਚ ਇੱਕ ਸਮੱਸਿਆ ਆਉਂਦੀ ਵੀ ਥੋੜ੍ਹੀ ਜਿਹੀ ਕੰਡ ਹੁੰਦੀ ਇਹਦੇ 'ਚ। ਕੰਡ ਕਰਕੇ ਇਹਨੂੰ ਵੱਢਣਾ ਔਖਾ, ਸੁਬਾਹ ਸ਼ਾਮ ਹੀ ਵੱਢਿਆ ਜਾਂਦਾ। ਜੇ ਮੰਨ ਲਓ ਆਪਾਂ ਗਰਮੀਆਂ ਦੇ ਦਿਨਾਂ 'ਚ ਅੱਠ ਨੌ ਵਜੇ ਵੱਢਣ ਆਵਾਂਗੇ ਤਾਂ ਥੋੜ੍ਹੇ ਜਿਹੇ ਔਖੇ ਹੋਵਾਂਗੇ। ਅਤੇ ਇਹਨੂੰ ਪਾਣੀ ਦੀ ਬਹੁਤ ਲੋੜ ਹੁੰਦੀ ਆ ਅਤੇ ਇਹ ਹੋ ਹੋ ਛੇਤੀ ਹੋ ਜਾਂਦਾ, ਇਹ ਪੱਚੀ ਕੁ ਦਿਨਾਂ 'ਚ ਹੋ ਜਾਂਦਾ ਅਤੇ ਇਹਨੂੰ ਆਪਾਂ ਪੱਚੀ ਤੀਹ ਦਿਨਾਂ ਬਾਅਦ, ਪੱਚੀ ਤੋਂ ਤੀਹ ਦਿਨਾਂ ਦੇ ਵਿੱਚ ਵਿੱਚ ਇਹਨੂੰ ਆਪਾਂ ਹੱਥ ਲਾ ਸਕਦੇ ਹਾਂ, ਵੱਢ ਸਕਦੇ ਹਾਂ। ਉਹ ਤੋਂ ਬਾਅਦ ਇਹ ਕਟਾਈ ਦਿੰਦਾ ਜਾਂਦਾ। ਫੁੱਟਣ ਦੀ ਇਹਦੀ ਜਿਹੜੀ ਸਮਰੱਥਾ ਇਸ ਤਰੀਕੇ ਦੀ ਆ ਵੀ ਜਿਹੜਾ ਤੁਸੀਂ ਅੱਜ ਸ਼ਾਮ ਨੂੰ ਬਾਜਰਾ ਵੱਢੋਗੇ, ਸੁਬਾਹ ਇੱਕ ਇੰਚ ਤੋਂ ਪਲੱਸ ਬਾਹਰ ਨਿਕਲ ਕੇ ਦੁਬਾਰਾ ਵਾਪਸ ਫੁੱਟ ਖੜ੍ਹਾ ਹੋਊਗਾ। ਇਸ ਤਰੀਕੇ ਨਾਲ ਇਹ ਫੁੱਟਦਾ, ਇੰਨੀ ਤੇਜ਼ੀ ਨਾਲ ਫੁੱਟਦਾ ਇਹ। ਅਤੇ ਇੱਕ ਵਾਰੀ ਬੀਜ ਕੇ ਉੱਥੇ ਟਰੈਕਟਰ ਲਿਆਉਣ ਦੀ ਦੁਬਾਰਾ ਲੋੜ ਨਹੀਂ ਪੈਂਦੀ ਆਪਾਂ ਨੂੰ। ਅਤੇ ਇਹਨੂੰ ਸੰਭਾਲਣਾ ਹੀ ਪੈਂਦਾ, ਰੇਹ ਸਪਰੇਅ, ਪਾਣੀ ਸਪਰੇਅ। ਇਹਨੂੰ ਸੱਚ ਕੋਈ ਬਿਮਾਰੀ ਤਾਂ ਲੱਗਦੀ ਨਹੀਂ, ਸਪਰੇਅ ਇਹਨੂੰ ਕਰਨ ਦੀ ਲੋੜ ਨਹੀਂ ਪੈਂਦੀ। ਅਤੇ ਉਸ ਤੋਂ ਬਾਅਦ ਜੀ ਆਪਾਂ ਗੱਲ ਕਰਦੇ ਹਾਂ ਜਿਹੜਾ ਬਾਜ਼ਾਰ 'ਚੋਂ ਬੀਜ ਮਿਲਦਾ ਬਾਜਰੇ ਦਾ, ਦਾਣੇ ਵਾਲਾ, ਦਾਣੇ ਵਰਗਾ, ਬਰੀਕ ਦਾਣੇ ਵਰਗਾ, ਜਿਵੇਂ ਬੈਰਿੰਗ ਦੀਆਂ ਛੋਟੀਆਂ ਗੋਲੀਆਂ ਨਹੀਂ ਹੁੰਦੀਆਂ ਸਾਈਕਲ ਦੇ ਬੈਰਿੰਗ ਦੀਆਂ, ਉਸ ਤਰੀਕੇ ਦਾ ਬੀਜ ਮਿਲਦਾ ਜਮਾਂ ਬਰੀਕ। ਉਸ ਉਹ ਜਿਹੜਾ ਬਾਜਰਾ ਹੁੰਦਾ ਉਹ ਆਪਾਂ ਨੂੰ ਬਾਜ਼ਾਰੋਂ ਮਿਲ ਜਾਂਦਾ। ਕਿਸੇ ਚੰਗੀਆਂ ਕੰਪਨੀਆਂ ਦਾ ਲਓਗੇ ਤਾਂ ਤਿੰਨ ਚਾਰ ਸੌ ਰੁਪਈਏ ਕਿੱਲੋ ਮਿਲ ਜੂਗਾ। ਜੇ ਜੇ ਤੁਸੀਂ ਮੰਨ ਲਓ ਖੁੱਲ੍ਹਾ ਬੀਜ ਲੈ ਲਓਗੇ ਤਾਂ ਉਹ ਸੌ ਡੇਢ ਸੌ ਨੂੰ ਮਿਲ ਜੂਗਾ ਤੁਹਾਨੂੰ। ਉਹ ਬਾਜਰਾ ਵੀ ਤੀਹ ਤੋਂ ਪੈਂਤੀ ਦਿਨਾਂ ਦੇ ਵਿੱਚ ਵਿੱਚ ਹੋ ਜਾਂਦਾ। ਅਤੇ ਉਹਨੂੰ ਬੀਜਣ ਦਾ ਤਰੀਕਾ ਇਹ ਆ ਵੀ ਉਹਨੂੰ ਬਾਹਲਾ ਨੀਵਾਂ ਨਹੀਂ ਸਿੱਟਣਾ, ਕਿਉਂਕਿ ਬੀਜ ਬਹੁਤ ਬਰੀਕ ਹੁੰਦਾ, ਬਾਹਲਾ ਨੀਵਾਂ ਉਹ ਉੱਗਦਾ ਨਹੀਂ ਛੇਤੀ ਫਿਰ। ਅਤੇ ਉਸ ਤੋਂ ਬਾਅਦ ਗੱਲ ਕਰਦੇ ਹਾਂ ਉਹਦੀ ਕਟਾਈ ਦੀ। ਉਹ ਪੰਜ ਤੋਂ ਛੇ ਕਟਾਈਆਂ ਦੇ ਜਾਂਦਾ ਗਾ ਅਤੇ ਉਹਨੂੰ ਬਿਮਾਰੀ ਥੋੜ੍ਹੀ ਬਹੁਤੀ ਪੈਂਦੀ ਹੈ, ਤੇਲਾ ਵਗੈਰਾ ਉਹਨੂੰ ਪੈ ਜਾਂਦਾ, ਉਹਨੂੰ ਸੰਭਾਲ ਕੇ ਰੱਖਣਾ ਪੈਂਦਾ ਅਤੇ ਉਹਨੂੰ ਪਾਣੀ ਦੀ ਵੱਧ ਲੋੜ ਪੈਂਦੀ ਆ। ਇਸ ਬਾਜਰੇ ਨਾਲੋਂ ਇਹ ਜੜ੍ਹਾਂ ਵਾਲਾ ਹੁੰਦਾ, ਜੜ੍ਹਾਂ ਲਾ ਲੈਂਦਾ ਥੱਲੇ, ਇਹ ਦਸ ਦਿਨ ਤੱਕ ਵੀ ਕੱਢ ਜਾਂਦਾ ਪਾਣੀ। ਪਰ ਉਹ ਜਿਹੜਾ ਬਾਜਰਾ ਜਿਹੜਾ ਆਪਾਂ ਬਜ਼ਾਰੂ ਲੈਂਦੇ ਹਾਂ, ਉਹਨੂੰ ਪਾਣੀ ਬਹੁਤ ਛੇਤੀ ਲਾਉਣਾ ਪੈਂਦਾ। ਅਤੇ ਉਹਦੀਆਂ ਵੀ ਕਟਾਈਆਂ ਲਵੇ ਲਵੇ ਦੀਆਂ ਜਿੰਨੀਆਂ ਮਰਜ਼ੀ ਲੈ ਲਓ, ਉਹਨੂੰ ਕੱਟੀ ਚੱਲੋ, ਪੰਜ ਤੋਂ ਛੇ ਵੀ ਦੇ ਜੂਗਾ। ਜੇ ਉਹਨੂੰ ਆਪਾਂ ਥੋੜ੍ਹਾ ਜਿਹਾ ਪਕਾ ਲਿਆ ਤਾਂ ਉਹ ਉੱਤੋਂ ਨਾ ਥ ਦੁੰਬੀਆਂ ਜਿਹੀਆਂ ਕੱਢ ਜਾਂਦਾ ਅਤੇ ਉਹਨੂੰ ਪਸ਼ੂ ਵੀ ਨਹੀਂ ਖਾਂਦੇ, ਕਿਉਂਕਿ ਉਹ ਪੱਕ ਜਾਂਦਾ। ਅਤੇ ਇਹ ਦੁਧਾਰੂ ਪਸ਼ੂਆਂ ਵਾਸਤੇ ਕੋਈ ਲਾਹੇਵੰਦ ਚਾਰਾ ਨਹੀਂ ਹੈਗਾ। ਇਹ ਉਹਨਾਂ ਪਸ਼ੂਆਂ ਨੂੰ ਪਾਇਆ ਜਾ ਸਕਦਾ ਗਾ ਜਿਹੜੇ ਪਸ਼ੂ ਆਪਾਂ ਨੂੰ ਦੁੱਧ ਨਹੀਂ ਦਿੰਦੇ ਅਤੇ ਉਹਨਾਂ ਦਾ ਆਪਾਂ ਸਿਰਫ ਢਿੱਡ ਭਰਨਾ ਅਤੇ ਤਕੜਾ ਕਰਨਾ, ਕਿਉਂਕਿ ਇਹ ਕੋਈ ਇਹਦੇ 'ਚ ਡਰਾਈ ਮੈਟਰ ਨਹੀਂ ਹੁੰਦਾ, ਕੋਈ ਬਾਹਲੀ ਖੁਰਾਕ ਨਹੀਂ ਹੁੰਦੀ, ਬਸ ਇਹ ਢਿੱਡ ਭਰ ਦਿੰਦਾ ਅਤੇ ਪਸ਼ੂ ਤਕਰੀਬਨ ਤਕਰੀਬਨ ਇਹਨੂੰ ਵਧੀਆ ਤਰੀਕੇ ਨਾਲ ਖਾ ਲੈਂਦੇ ਆ। ਛੋਟੇ ਪਸ਼ੂਆਂ ਵਾਸਤੇ ਠੀਕ ਆ, ਜਿਹੜੇ ਪਸ਼ੂ ਦੁੱਧ ਨਹੀਂ ਦਿੰਦੇ, ਫੰਡਰ ਆ, ਉਹਨਾਂ ਪਸ਼ੂਆਂ ਵਾਸਤੇ ਇਹ ਚਾਰਾ ਠੀਕ ਆ। ਰੇਤਲੇ ਵਾਹਣ ਨੂੰ ਬਹੁਤ ਜ਼ਿਆਦਾ ਮੰਨਦਾ, ਰੇਤਲੇ ਵਾਹਣ ਦੇ ਵਿੱਚ ਛੇਤੀ ਹੋ ਜਾਂਦਾ ਅਤੇ ਰੇਤਲੇ ਵਾਹਣ ਦੇ ਵਿੱਚ ਇਹਦੀ ਗਰੋਥ ਦੁੱਗਣੀ ਆ ਦੂਜੇ ਵਾਹਣ ਨਾਲੋਂ। ਹੁਣ ਚਾ ਜਿਵੇਂ ਤੁਸੀਂ ਦੇਖ ਹੀ ਸਕਦੇ ਆ, ਉਹ ਆਪਣਾ ਜਿਹੜਾ ਜਿੱਥੇ ਸੋਲਰ ਲੱਗਿਆ ਹੋਇਆ ਉਹ ਵਾਹਣ ਨੀਵਾਂ, ਥੱਲੇ ਉੱਥੇ ਤਾਂ ਝੋਨਾ ਹੁੰਦਾ, ਉਹ ਆਪਾਂ ਉਹ ਵਾਹਣ ਆਪਾਂ ਝੋਨਾ ਲੈਂਦੇ, ਇਨਕਮ ਲੈਂਦੇ ਹਾਂ ਉਹਦੇ ਤੋਂ, ਸਾਹਮਣੇ ਦੇਖ ਹੀ ਸਕਦੇ ਹੋ। ਅਤੇ ਇਹ ਵਾਹਣ ਉਹਦੇ ਨਾਲੋਂ ਉੱਚਾ, ਸੱਤ ਅੱਠ ਫੁੱਟ ਦਾ ਫਰਕ ਆ ਉੱਚਾ। ਇਹਨੂੰ ਅਸੀਂ ਪੱਧਰ ਪੁੱਧਰ ਕਰਕੇ ਅਤੇ ਇੱਥੇ ਆਪਾਂ ਉਹ ਥੱਲੋਂ ਸੋਲਰ ਵਾਲੀ ਪੈਪ ਤਾਂ ਲੈ ਆਂਦੀ, ਅੰਡਰਗਰਾਊਂਡ ਪਾ ਲਿਆਂਦਾ। ਜਿੱਥੇ ਸਾਹਮਣੇ ਨਿੱਕਾ ਜਿਹਾ ਜੰਡ ਦੀਂਦਾ, ਮੋਟਰਸਾਈਕਲ ਖੜ੍ਹਾ, ਉੱਥੇ ਇਹਦਾ ਅੰਡਰਗਰਾਊਂਡ ਨਿਕਲਿਆ ਹੋਇਆ ਥੱਲੋਂ ਦੀ, ਪਈ ਦੇ ਥੱਲੋਂ ਦੀ। ਅਤੇ ਇਹਨੂੰ ਪਾਣੀ ਲੱਗਦਾ ਰਹਿੰਦਾ ਅਤੇ ਹਰਾ ਰਹਿੰਦਾ ਅਤੇ ਸਾਡਾ ਵਧੀਆ ਦੋ ਦੋ ਪਸ਼ੂਆਂ ਦਾ ਵਧੀਆ ਸਰੀ ਜਾਂਦਾ। ਸਾਨੂੰ ਚੰਗੀ ਜ਼ਮੀਨ 'ਚ ਪੱਠੇ ਬੀਜਣ ਦੀ ਲੋੜ ਨਹੀਂ ਪੈਂਦੀ, ਸਾਡਾ ਇੱਥੋਂ ਹੀ ਤਕਰੀਬਨ ਤਕਰੀਬਨ ਸਰ ਜਾਂਦਾ। ਸੋ ਜਿਹੜੇ ਬੰਦੇ ਇੰਟਰਸਟਿਡ ਆ, ਉਹ ਬਾਜਰਾ ਵਧੀਆ ਇੱਕ ਚੰਗੀ ਚੰਗੀ ਫਸਲ ਵੀ ਕਹਿ ਸਕਦੇ ਹਾਂ, ਚੰਗਾ ਚਾਰਾ ਵੀ ਆ। ਕਈ ਬੰਦੇ ਬਾਜਰੇ ਦੀ ਬਾਜਰੇ ਦਾ ਬੀਜ ਵੇਚ ਵੇਚ ਕੇ ਚੰਗੇ ਰੁਪਈਏ ਕਮਾਈ ਜਾਂਦੇ ਆ। ਰੇਤਲੀਆਂ ਜ਼ਮੀਨਾਂ 'ਚ ਬੀਜ ਵੀ ਵਧੀਆ ਬਣ ਜਾਂਦਾ ਇਹਦਾ, ਜੇ ਬਣਾਉਣਾ ਹੋਵੇ ਤਾਂ। ਕੰਮ ਕੋਈ ਵੀ ਹੈ, ਜੇ ਤੁਹਾਡੀ ਨੀਤ ਹੈਗੀ ਆ ਤਾਂ ਉਹਨੂੰ ਆਪਾਂ ਕਰ ਸਕਦੇ ਹਾਂ। ਸੋ ਇੱਦਾਂ ਦੀਆਂ ਵੀਡੀਓ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਸਾਰੇ ਜਾਣੇ, ਅਤੇ ਲਾਈਕ, ਸ਼ੇਅਰ, ਕਮੈਂਟ। ਕੋਈ ਗਲਤੀ ਫਲਤੀ ਹੁੰਦੀ ਤਾਂ ਮੈਨੂੰ ਦੱਸ ਵੀ ਦਿਆ ਕਰੋ। ਅਤੇ ਬਸ ਇਹੀ ਗੱਲਾਂ ਬਾਤਾਂ ਇੱਦਾਂ ਹੀ ਕਰਦੇ ਰਵਾਂਗੇ, ਇੱਦਾਂ ਹੀ ਚੱਲਦਾ ਰਹੂਗਾ ਸਾਰਾ ਕੁਛ। ਅਤੇ ਆਪਣਾ ਝੋਨਾ ਵੀ ਹੌਲੀ ਹੌਲੀ ਗਰੋਥ ਕਰ ਰਿਹਾ, ਪਾਣੀ ਖੜ੍ਹਾ ਸਾਰੇ ਝੋਨੇ 'ਚ, ਉਹ ਪਰਲੇ ਕਿਆਰੇ ਨੂੰ ਅੱਜ ਛੱਡਿਆ ਵਿਆ ਅਤੇ ਉੱਧਰ ਵੀ ਪਾਣੀ ਪੈ ਜਾਊਗਾ, ਸੋਲਰ ਚੱਲੀ ਜਾਂਦਾ। ਅਤੇ ਅੱਜ ਧੁੱਪ ਵੀ ਚੰਗੀ ਨਿਕਲੀ ਆ, ਮੌਸਮ ਸੋਹਣਾ ਗਾ। ਕੱਲ੍ਹ ਤਾਂ ਬੱਦਲਵਾਈ ਸੀਗੀ ਅਤੇ ਕੱਲ੍ਹ ਕੱਲ੍ਹ ਵਾਲੀ ਵੀਡੀਓ ਤੁਸੀਂ ਦੇਖੀ ਹੋਣੀ ਆ, ਬੱਦਲ ਸ਼ਾਇਦ ਤੁਹਾਨੂੰ ਦਿਸਦੇ ਹੋਣ, ਹੋ ਸਕਦਾ ਕੈਮਰੇ 'ਚ ਨਾ ਦਿਸਦੇ ਹੋਣ। ਅਤੇ ਇੱਦਾਂ ਹੀ ਵੀਡੀਓ ਨੂੰ ਪਿਆਰ ਦਿਆ ਕਰੋ ਬਾਈ, ਜਿਉਂਦੇ ਵਸਦੇ ਰਹੋ ਸਾਰੇ। ਧੰਨਵਾਦ ਸਾਰਿਆਂ ਦਾ।